नहीं, नहीं, बाकी भी मंडी का आ जानी है इधर मंगा लो। ਫਿਲਹਾਲ ਨਹੀਂ, ਸੀਜ਼ਨ ਦੇ ਦੌਰਾਨ।
ਸੀਜ਼ਨ ਦੇ ਦੌਰਾਨ ਤਾਂ ਹੁਣ ਜਿਹੜੀ ਸ਼ੈਲਰ ਦਾ ਰਹਿ ਗਏ ਨਹੀਂ।
ਨਹੀਂ, ਉਹ ਤਾਂ ਚਲੋ ਅਸੀਂ ਰਿਜ਼ੋਲਵ ਕਰ ਦਾਂਗੇ। ਮੀਟਿੰਗ ਚੱਲ ਵੀ ਰਹੀ ਹੈ ਜੀ, ਉੱਦਾਂ ਤਾਂ ਕਿਸੇ ਨੂੰ ਕੋਈ ਪ੍ਰੋਬਲਮ ਆਣੀ ਨਹੀਂ ਦੇਣੀ ਹੈਗੀ, ਬਟ ਮੇਨ ਆਪਣਾ ਇਹੀ ਰਹਿਣਾ ਕਿ ਕਿਸਾਨਾਂ ਨੂੰ ਕੋਈ
ਵੈਸੇ ਆਪਣੀ ਜਿਹੜੀ ਮੰਡੀ ਹੈ ਨਾ ਜੀ ਪਟਿਆਲਾ।
ਇਸੀ ਕਰਕੇ ਮੈਨੂੰ ਜ਼ਿਆਦਾ ਥੋੜਾ ਹੋਏਗਾ।
ਸਾਨੂੰ ਬੱਸ ਸਟੈਂਡ ਵਾਲਾ ਇਸ਼ੂ ਕਰਾ ਦਿਓ ਜੀ।
ਬੱਸ ਸਟੈਂਡ ਵਾਲਾ ਤਾਂ ਦੇਖ ਵੀ ਲੈਣਾ, ਕਰਾ ਵੀ ਦੇਣਾ ਥੋੜਾ ਜਿਹਾ। ਮੇਨ ਇਹੀ ਹੈਗਾ ਕਿ ਕਿਸਾਨਾਂ ਨੂੰ ਦਿੱਕਤ ਨਹੀਂ ਆਉਣੀ ਚਾਹੀਦੀ। ਆ ਕੇ ਪਹਿਲਾਂ ਉੱਥੋਂ ਆਉਂਦੇ ਆ, ਫਿਰ ਇੱਥੇ ਧੁੱਪ ਗਰਮੀ 'ਚ ਬੈਠੇ ਹੈਗੇ, ਤਾਂ ਜਿੰਨਾ ਆਪਾਂ ਕੰਫਰਟੇਬਲ ਕਰ ਸਕਦੇ ਹਾਂ। ਕੋਈ ਹੋਰ ਇਸ਼ੂ ਆ ਰਹਾ ਪ੍ਰਾਈਵੇਟ ਆਪਣਾ ਇੱਕ ਹੀ ਖੜੇ ਅੱਗੇ, ਉਹ ਮਤਲਬ ਛੋਟੇ ਹੀ ਖੜੇ ਨੇ। ਸਾਰੀ।
ਹਾਂਜੀ ਮੈਮ, ਜੀ।
ਸਾਡੇ ਕਿਉਂਕਿ ਸਿੰਸ ਸੀਜ਼ਨ ਆਉਣ ਵਾਲਾ ਹੈਗਾ, ਤਾਂ ਸਾਰੀ ਮੰਡੀਆਂ ਦੇ ਪ੍ਰਬੰਧ ਦਾ ਜਾਇਜ਼ਾ ਅਸੀਂ ਲੈ ਰਹੇ ਹਾਂ ਕਿ ਸਾਰੇ ਪ੍ਰਬੰਧ ਮੁਕੰਮਲ ਹੋਣ ਹਰ ਪੱਖੋਂ, ਚਾਹੇ ਉਹ ਕਿਸਾਨ ਪੱਖੋਂ ਹੋ ਕਿ ਜੀ ਉਹਨਾਂ ਨੇ ਆਣਾ ਹੈਗਾ ਇੱਥੇ, ਜੇ ਜਿੰਸ ਉਹਨਾਂ ਦੀ ਆਂਦੀ ਹੈਗੀ ਤਾਂ ਉਹਦੇ ਵਾਸਤੇ ਉਹਨਾਂ ਦੀ ਸਾਰੇ ਪਾਣੀ ਦੇ, ਟਾਇਲਟ ਦੇ, ਲਾਈਟ ਦੇ, ਬਿਜਲੀ, ਪੰਖੇ, ਤਰਪਾਲਾਂ ਦੇ ਮੁਕੰਮਲ ਪ੍ਰਬੰਧ ਹੋਣ। ਉਹ ਸਾਰਾ ਅਸੀਂ ਜਾਇਜ਼ਾ ਵੀ ਲੈ ਰਹੇ ਹਾਂ ਤੇ ਸਾਡੇ ਪ੍ਰਬੰਧ ਵੀ ਆਲਮੋਸਟ ਮੁਕੰਮਲ ਹੈ। ਸੈਕਿੰਡ ਜੀ, ਜਿਹੜੇ ਸਾਡੇ ਆੜਤੀ ਹੈਗੇ ਜਾਂ ਅੱਗੇ ਉਹਦੀ ਲਿਫਟਿੰਗ ਵਗੈਰਾ ਦਾ ਸਾਰਾ ਪ੍ਰੋਸੈਸ ਅਸੀਂ ਦੇਖ ਰਹੇ ਹਾਂ। ਬਟ ਇਹਦੇ ਵਿੱਚ ਮੈਂ ਇੱਕ ਹੀ ਬੇਨਤੀ ਸਾਡੇ ਸਾਰੇ ਕਿਸਾਨਾਂ ਨੂੰ ਕਰਨਾ ਚਾਹਾਂਗੀ ਕਿ ਜੀ ਆਪਣੀ ਫਸਲ ਆਪਾਂ ਸੁਖਾ ਕੇ ਲਾਈਏ, ਕਿਉਂਕਿ ਉਸ ਕਾਰਨ ਕਰਕੇ ਤੁਹਾਨੂੰ ਵੀ ਦਿੱਕਤ ਆਂਦੀ ਹੈਗੀ ਤੇ ਮੰਡੀ 'ਚ ਫਿਰ ਗਲਟ ਵੀ ਪੈ ਜਾਂਦਾ ਹੈਗਾ ਤੇ ਨਾ ਚਾਹੁੰਦੇ ਹੋਏ ਵੀ ਕਈ ਵਾਰੀ ਫਿਰ ਸਾਨੂੰ ਮੋੜਨੀ ਪੈਂਦੀ ਹੈਗੀ। ਤਾਂ ਮੇਰੀ ਰਿਕੁਐਸਟ ਹੈਗੀ ਕਿ ਸਾਰਿਆਂ ਨੂੰ, ਆਪਾਂ ਸਾਰਿਆਂ ਨੂੰ ਪਤਾ ਹੈਗਾ ਕਿ ਜੀ ਕਿੰਨੀ ਮੋਇਸਚਰ ਅਲਾਉਡ ਹੈਗੀ, ਤੇ ਉਹਦੇ ਮੁਤਾਬਿਕ ਹੀ ਆਪਾਂ ਕਰੀਏ ਤਾਂ ਕਿ ਕਿਸੇ ਵੀ ਕਿਸਾਨ ਨੂੰ ਖੱਜਲ ਖੁਆਰੀ ਨਾ ਹੋਵੇ। ਤੇ ਸਾਡੀ ਇੱਥੇ ਪੂਰੀ ਕੋਸ਼ਿਸ਼ ਰਹੂਗੀ, ਮੋਨੀਟਰਿੰਗ ਹੈ, ਨੋਡਲ ਅਫਸਰ ਵੀ ਅਸੀਂ ਲਾਏ ਹਾਂ, ਕਲਸਟਰ ਅਫਸਰ ਵੀ ਅਸੀਂ ਲਾਏ ਹਾਂ ਕਿ ਜਦੋਂ ਵੀ ਕਿਸਾਨ ਆਪਣੀ ਜਿੰਸ ਲੈ ਕੇ ਆਂਦਾ ਹੈਗਾ, ਉਸ ਨੂੰ ਕਿਸੇ ਤਰੀਕੇ ਦੀ ਖੱਜਲ ਖੁਆਰੀ ਨਾ ਹੋਣ। ਤੇ ਇਸ ਵਾਰੀ ਮੈਂ ਰੱਬ ਦੀ ਵੀ ਸਾਡੇ ਤੇ ਮਿਹਰ ਹੈਗੀ ਕਿ ਸਾਡੀ ਜਿੰਸ ਵਧੀਆ ਹੈਗੀ, ਤਾਂ ਕੋਈ ਇਸ਼ੂ ਵੀ ਨਹੀਂ ਆਊਗਾ। ਬਟ ਸਾਡੀ ਪੂਰੀ ਤਿਆਰੀ ਹੈਗੀ ਤੇ ਅਸੀਂ ਅਸ਼ੋਰ ਕਰਦੇ ਹਾਂ ਕਿ ਜੀ ਤੁਹਾਨੂੰ ਕਿਸੇ ਤਰੀਕੇ ਦੀ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ।